ਸਾਡੇ YouTube channel smila tutorials ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ brij_raj, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computer science ਜਮਾਤ:8ਵੀਂ ਪਾਠ-2 ਇੰਟਰਨੈੱਟ ਫੰਡਾਮੈਂਟਲਜ਼ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਤੇ ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੰਟਰਨੈਟ ਬਾਰੇ ਦੱਸਣਾ ਚਾਹਾਂਗਾ ਕਿ ਇੰਟਰਨੈਟ ਦਾ ਮਤਲਬ ਹੈ ਇੰਟਰਨੈਸ਼ਨਲ ਨੈਟਵਰਕ, ਕਿ ਜਿਹੜਾ ਨੈਟਵਰਕ ਪੂਰੀ ਦੁਨੀਆ ਵਿੱਚ ਫੈਲਿਆ ਹੁੰਦਾ ਹੈ ਉਸ ਨੂੰ ਇੰਟਰਨੈਟ ਕਿਹਾ ਜਾਂਦਾ ਹੈ। ਇੰਟਰਨੈਟ ਦੇ ਨਾਲ ਪੂਰੀ ਦੁਨੀਆ ਦੇ ਲੱਖਾਂ ਕਰੋੜਾਂ ਕੰਪਿਊਟਰ ਜਿਹੜੇ ਉਹ ਆਪਸ ਵਿੱਚ ਜੁੜੇ ਹੁੰਦੇ ਨੇ ਤੇ ਇਹਦੀ ਮਦਦ ਨਾਲ ਜਿਹੜੇ ਕੰਪਿਊਟਰ ਨੇ ਉਹ ਸੂਚਨਾ ਦਾ ਸੰਚਾਰ ਪੂਰੀ ਦੁਨੀਆ ਵਿੱਚ ਕਿਤੇ ਵੀ ਕਰ ਸਕਦੇ ਨੇ। ਤੇ ਅੱਜ ਕੱਲ੍ਹ ਜਿੰਨੀਆਂ ਵੀ ਸਾਡੀ ਇਲੈਕਟ੍ਰੋਨਿਕ ਡਿਵਾਈਸਿਸ ਹੈ, ਚਾਹੇ ਮੋਬਾਈਲ ਹੈ, LED ਹੈ ਜਾਂ ਟੈਬ ਹੈ ਜਾਂ ਕੋਈ ਹੋਰ ਇਲੈਕਟ੍ਰੋਨਿਕ ਡਿਵਾਈਸ ਹੈ, ਉਹਨਾਂ ਨੂੰ ਅਸੀਂ ਨੈੱਟ ਦੀ ਮਦਦ ਨਾਲ ਜੋੜ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਇੰਟਰਨੈਟ ਕੀ ਹੈ? ਇੰਟਰਨੈਟ ਦਾ ਪੂਰਾ ਨਾਮ ਇੰਟਰਨੈਸ਼ਨਲ ਨੈਟਵਰਕ ਹੈ। ਇੰਟਰਨੈਟ ਨੂੰ ਨੈਟਵਰਕ ਆਫ ਨੈਟਵਰਕਸ ਵੀ ਕਿਹਾ ਜਾਂਦਾ ਹੈ। ਇਹ ਸਾਰੀ ਦੁਨੀਆ ਵਿੱਚ ਫੈਲਿਆ ਹੋਇਆ ਹੈ। ਇੰਟਰਨੈਟ ਦੀ ਵਰਤੋਂ ਡਾਟਾ ਦੇ ਸੰਚਾਰ ਲਈ ਕੀਤੀ ਜਾਂਦੀ ਹੈ, ਮਤਲਬ ਕਿ ਇਹਦੀ ਮਦਦ ਨਾਲ ਅਸੀਂ ਡਾਟਾ ਦਾ ਸੰਚਾਰ ਕਰ ਸਕਦੇ ਹਾਂ। ਤੇ ਇੰਟਰਨੈਟ ਤੁਸੀਂ ਦੇਖ ਰਹੇ ਹੋ ਕਿ ਦੋ ਤਰ੍ਹਾਂ ਦੇ ਕਨੈਕਸ਼ਨ ਦੱਸੇ ਆ, ਇੱਕ ਵਾਇਰਡ ਤੇ ਇੱਕ ਵਾਇਰਲੈਸ। ਵਾਇਰਡ ਕਨੈਕਸ਼ਨ ਕਿ ਜਦੋਂ ਸਾਡੇ ਕੰਪਿਊਟਰ ਦੇ ਨਾਲ ਇੰਟਰਨੈਟ ਦਾ ਕਨੈਕਸ਼ਨ modem ਦੀ ਮਦਦ ਨਾਲ ਲੱਗਿਆ ਹੋਇਆ, ਉਸ ਨੂੰ ਵਾਇਰਡ ਕਨੈਕਸ਼ਨ ਕਹਿੰਦੇ ਹੈ। ਤੇ ਜਦੋਂ ਅਸੀਂ ਮੋਬਾਈਲ ਤੇ ਸਿਮ ਚਲਾਉਂਦੇ ਹਾਂ ਜਾਂ ਕਦੀ ਵਾਈਫਾਈ ਚਲਾਉਂਦੇ ਹਾਂ, ਉਸ ਨੂੰ ਵਾਇਰਲੈਸ ਕਨੈਕਸ਼ਨ ਕਹਿੰਦੇ ਹਾਂ। ਤੇ ਤੁਹਾਨੂੰ ਇੰਟਰਨੈਟ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹਾਂਗਾ ਕਿ ਇੰਟਰਨੈਟ ਦਾ ਪੁਰਾਣਾ ਨਾਮ ਅਰਪਾਨੈਟ ਹੈ, ਤੇ ਬਟ ਜਿਹੜਾ ਇੰਟਰਨੈਟ ਇੰਡੀਆ ਵਿੱਚ ਜਦੋਂ ਆਇਆ, ਉਹ ਆਇਆ 15 ਅਗਸਤ 1995 ਨੂੰ। ਤੇ ਵਿੰਟ ਸਰਫ ਨੂੰ ਇੰਟਰਨੈਟ ਦਾ ਪਿਤਾ ਵੀ ਕਿਹਾ ਜਾਂਦਾ ਹੈ। ਤੇ ਤੁਹਾਨੂੰ ਪੁੱਛਿਆ ਜਾਵੇ ਕਿ ਇੰਟਰਨੈਟ ਦੀ ਸ਼ੁਰੂਆਤ ਭਾਰਤ ਵਿੱਚ ਕਦੋਂ ਹੋਈ ਸੀ, ਤੇ ਆਪਾਂ ਕਹਿ ਸਕਦੇ ਹਾਂ ਕਿ ਭਾਰਤ ਵਿੱਚ ਇੰਟਰਨੈਟ ਦੀ ਸ਼ੁਰੂਆਤ 15 ਅਗਸਤ 1995 ਨੂੰ ਹੋਈ ਸੀ। ਇੱਕ ਸਰਕਾਰੀ ਕੰਪਨੀ ਹੈ BSNL, ਉਹਨੇ ਸ਼ੁਰੂ ਕੀਤਾ ਸੀ। ਤੇ ਇੰਟਰਨੈਟ ਦਾ ਪਿਤਾ ਕਿਹਨੂੰ ਕਿਹਾ ਜਾਂਦਾ ਹੈ? ਵਿੰਟ ਸਰਫ ਨੂੰ। ਪ੍ਰਸ਼ਨ ਨੰਬਰ 2, ਇੰਟਰਨੈਟ ਸਰਵਿਸ ਪ੍ਰੋਵਾਈਡਰ ਦੀਆਂ ਕੁਝ ਉਦਾਹਰਨਾਂ ਲਿਖੋ। ਇੰਟਰਨੈਟ ਸਰਵਿਸ ਪ੍ਰੋਵਾਈਡਰ ਨੂੰ ISP ਵੀ ਕਿਹਾ ਜਾਂਦਾ ਹੈ। ਤੇ ਸਧਾਰਨ ਸ਼ਬਦ ਜੇਕਰ ਅਸੀਂ ਗੱਲ ਕਰੀਏ ਤੇ ISP ਜਾਂ ਇੰਟਰਨੈਟ ਸਰਵਿਸ ਪ੍ਰੋਵਾਈਡਰ ਦਾ ਮਤਲਬ ਹੈ ਕਿ ਜਿਹੜੀ ਕੰਪਨੀ ਦਾ ਅਸੀਂ ਨੈਟ ਪੈਕ ਵਰਤੇ ਕਰਦੇ ਹਾਂ ਉਸ ਨੂੰ ISP ਕਿਹਾ ਜਾਂਦਾ ਹੈ। ਤੇ ਇੰਟਰਨੈਟ ਦਾ ਕਨੈਕਸ਼ਨ ਲੈਣ ਲਈ ਸਾਨੂੰ ਕੁਝ ਪੈਸੇ ਪੇ ਕਰਨੇ ਪੈਂਦੇ ਨੇ। ਜਿੱਦਾਂ ਅਸੀਂ ਮੋਬਾਈਲ ਤੇ ਮੰਨ ਲਓ ਨੈਟ ਪੈਕ ਦਾ ਰੀਚਾਰਜ ਕਰਵਾਉਂਦੇ ਹਾਂ ਜਾਂ ਘਰ 'ਚ modem ਲਗਾਇਆ, ਪਰ ਮੰਥ ਨੈਟ ਦਾ ਬਿੱਲ ਦੇ ਰਹੇ ਹਾਂ, ਤੇ ਉਹ ਕਿਹਨੂੰ ਦੇ ਰਹੇ ਹਾਂ? ISP ਨੂੰ ਜਾਂ ਇੰਟਰਨੈਟ ਸਰਵਿਸ ਪ੍ਰੋਵਾਈਡਰਸ ਕੰਪਨੀ ਨੂੰ।
ਇੰਟਰਨੈਟ ਸਰਵਿਸ ਪ੍ਰੋਵਾਈਡਰਸ ਦੇ ਨਾਮ ਹੇਠ ਲਿਖੇ ਅਨੁਸਾਰ ਹਨ, ਜਿੱਦਾਂ Jio, Airtel, Idea, BSNL, Vodafone। ਮਤਲਬ ਜਿਹੜੀ ਕੰਪਨੀ ਦੀ ਤੁਸੀਂ ਸਿਮ ਆਪਣੇ ਫੋਨ 'ਚ ਪਾਈ ਹੋਈ ਹੈ ਜਾਂ ਜਿਹੜੀ ਕੰਪਨੀ ਦਾ ਨੈਟ ਤੁਸੀਂ ਆਪਣੇ ਫੋਨ ਤੇ ਯੂਜ਼ ਕਰ ਰਹੇ ਹੋ, ਉਹ ਕੀ ਹੈ? ਉਹ ਤੁਹਾਡਾ ISP ਹੈ, ਇੰਟਰਨੈਟ ਸਰਵਿਸ ਪ੍ਰੋਵਾਈਡਰ ਹੈ। ਹੁਣ ਇਸ ਮੌਕੇ, ਇਸ ਸਮੇਂ ਵੋਡਾਫੋਨ ਕੰਪਨੀ ਤੇ ਆਈਡੀਆ ਕੰਪਨੀ ਇਕੱਠੀ ਹੋ ਚੁੱਕੀ ਹੈ ਤੇ ਉਹ ਕੀ ਬਣ ਗਈ? VI। ਤੇ ਇਸ ਤੋਂ ਇਲਾਵਾ ਇੱਕ ਨੈਟ ਪਲੱਸ ਕੰਪਨੀ ਹੈ, ਜਿਹੜਾ ਘਰਾਂ ਵਿੱਚ ਫਾਸਟਵੇ ਕੰਪਨੀ ਵੱਲੋਂ ਤੁਹਾਨੂੰ ਨੈਟ ਦਿੱਤਾ ਜਾਂਦਾ ਹੈ, ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ISP ਹੈ। ਇਸ ਤੋਂ ਇਲਾਵਾ ਘਰ ਘਰ 'ਚ ਜੀਓ ਫਾਈਬਰ ਵੀ ਕਨੈਕਸ਼ਨ ਦੇ ਰਿਹਾ ਹੈ ਤੇ ਉਹ ਵੀ ਕੀ ਹੈ? ਇੱਕ ISP ਜਾਂ ਇੰਟਰਨੈਟ ਸਰਵਿਸ ਪ੍ਰੋਵਾਈਡਰ ਹੈ। ਤੇ ਪ੍ਰਸ਼ਨ ਨੰਬਰ 3 ਹੈ, e-commerce ਤੋਂ ਤੁਸੀਂ ਕੀ ਸਮਝਦੇ ਹੋ? ਇਸ ਦਾ ਪੂਰਾ ਨਾਮ ਇਲੈਕਟ੍ਰੋਨਿਕ ਕਮਰਸ ਹੈ। ਇਸ ਨੂੰ ਇੰਟਰਨੈਟ ਕਮਰਸ ਵੀ ਕਿਹਾ ਜਾਂਦਾ ਹੈ। ਇੰਟਰਨੈਟ ਦੀ ਮਦਦ ਨਾਲ ਵਪਾਰ ਕਰਨ ਨੂੰ e-commerce ਕਿਹਾ ਜਾਂਦਾ ਹੈ। ਈ ਦਾ ਮਤਲਬ ਦੱਸਿਆ ਇਲੈਕਟ੍ਰੋਨਿਕ, ਕਮਰਸ ਦਾ ਮਤਲਬ ਵਪਾਰ, ਕਿ ਜਦੋਂ ਅਸੀਂ ਇੰਟਰਨੈਟ ਦੀ ਮਦਦ ਨਾਲ ਵਪਾਰ ਕਰਦੇ ਹਾਂ, ਸ਼ੋਪਿੰਗ ਕਰਦੇ ਹਾਂ, ਤਾਂ ਉਸ ਨੂੰ e-commerce ਕਿਹਾ ਜਾਂਦਾ ਹੈ। ਇਸ ਦੀ ਮਦਦ ਨਾਲ ਅਸੀਂ ਘਰ ਬੈਠੇ ਆਨਲਾਈਨ ਚੀਜ਼ਾਂ ਖਰੀਦ ਅਤੇ ਵੇਚ ਸਕਦੇ ਹਾਂ। ਉਦਾਹਰਨ ਵਜੋਂ Amazon, Flipkart, Snapdeal ਆਦਿ ਅਲੱਗ-ਅਲੱਗ ਵੈਬਸਾਈਟਾਂ ਨੇ ਜਿਹਦੀ ਮਦਦ ਨਾਲ ਅਸੀਂ ਆਨਲਾਈਨ ਸ਼ੋਪਿੰਗ ਕਰ ਸਕਦੇ ਹਾਂ। ਜਿੱਦਾਂ ਅੱਜ ਕੱਲ੍ਹ ਮੀਸ਼ੋ ਵੈਬਸਾਈਟ ਹੈ, ਉੱਥੋਂ ਵੀ ਅਸੀਂ ਕੱਪੜਿਆਂ ਦੀ ਸ਼ੋਪਿੰਗ ਕਰ ਸਕਦੇ ਹਾਂ। ਇੱਥੋਂ ਤੱਕ ਕਿ ਦਵਾਈਆਂ ਦੀ ਸ਼ੋਪਿੰਗ ਵੀ ਅਸੀਂ ਆਨਲਾਈਨ ਕਰ ਸਕਦੇ ਹਾਂ। ਇੱਕ ਕੰਪਨੀ ਹੈ 1mg ਹੈ, ਮੈਡਲਾਈਫ ਹੈ, ਉੱਥੋਂ ਵੀ ਅਸੀਂ ਸ਼ੋਪਿੰਗ ਕਰ ਸਕਦੇ ਹਾਂ। ਇਹ ਤਾਂ ਹੋ ਗਿਆ ਖਰੀਦਣ ਵਾਲੀ। ਵੇਚਣ ਵਾਲੀ ਸਾਈਟ ਕਿਹੜੀ ਹੈ? ਜਿੱਦਾਂ OLX ਹੈ, Quikr.com ਹੈ, ਉੱਥੇ ਅਸੀਂ ਸੈਕਿੰਡ ਹੈਂਡ ਚੀਜ਼ਾਂ ਵੀ ਵੇਚ ਸਕਦੇ ਹਾਂ ਤੇ ਉਹਨਾਂ ਨੂੰ ਖਰੀਦ ਵੀ ਸਕਦੇ ਹਾਂ। ਤੇ ਪ੍ਰਸ਼ਨ ਨੰਬਰ 4 ਹੈ, ਵੈਬ ਬਰਾਊਜ਼ਿੰਗ ਕੀ ਹੈ? ਇਸ ਨੂੰ ਇੰਟਰਨੈਟ ਬਰਾਊਜ਼ਿੰਗ ਜਾਂ ਸਰਫਿੰਗ ਵੀ ਕਿਹਾ ਜਾਂਦਾ ਹੈ। ਵੈਬ ਬਰਾਊਜ਼ਿੰਗ ਤੇ ਸਰਚਿੰਗ ਵਿੱਚ ਫਰਕ ਹੈ। ਸਰਚਿੰਗ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਨੂੰ ਲੱਭਣਾ, ਬਟ ਬਰਾਊਜ਼ਿੰਗ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਇੰਟਰਨੈਟ ਤੇ ਆਪਣੀ ਮਰਜ਼ੀ ਨਾਲ ਇੱਕ ਵੈਬ ਪੇਜ ਤੋਂ ਦੂਜੇ ਵੈਬ ਪੇਜ ਤੇ ਜਾ ਰਹੇ ਹੋ ਜਾਂ ਇੱਕ ਵੈਬਸਾਈਟ ਤੋਂ ਦੂਜੀ ਵੈਬਸਾਈਟ ਤੇ ਜਾ ਰਹੇ ਹੋ। ਤਾਂ ਇਸ ਦਾ ਅਰਥ ਹੈ ਵਰਲਡ ਵਾਈਡ ਵੈਬ ਦੀ ਵਰਤੋਂ ਕਰਨਾ। ਇੰਟਰਨੈਟ ਤੇ ਇੱਕ ਵੈਬ ਪੇਜ ਤੋਂ ਦੂਜੇ ਵੈਬ ਪੇਜ ਤੇ ਜਾਣ ਨੂੰ ਵੈਬ ਬਰਾਊਜ਼ਿੰਗ ਕਿਹਾ ਜਾਂਦਾ ਹੈ। ਮਤਲਬ ਕਿ ਇੱਕ ਵੈਬ ਪੇਜ ਤੋਂ ਦੂਜੇ ਵੈਬ ਪੇਜ ਤੇ ਆਪਾਂ ਜਾਂਦੇ ਹਾਂ ਜਾਂ ਇੱਕ ਵੈਬਸਾਈਟ ਤੋਂ ਦੂਸਰੀ ਵੈਬਸਾਈਟ ਤੇ ਜਾਂਦੇ ਹਾਂ, ਤਾਂ ਉਸ ਨੂੰ ਵੈਬ ਬਰਾਊਜ਼ਿੰਗ ਕਿਹਾ ਜਾਂਦਾ ਹੈ ਜਾਂ ਬਰਾਊਜ਼ਿੰਗ ਕਿਹਾ ਜਾਂਦਾ ਹੈ। ਇੰਟਰਨੈਟ ਤੇ ਜਾਣਕਾਰੀ ਦੇਖਣ ਲਈ ਵੈਬ ਬਰਾਊਜ਼ਰ ਵਰਤੇ ਜਾਂਦੇ ਨੇ। ਇਹ ਆਪਾਂ ਜਦੋਂ ਇੰਟਰਨੈਟ ਤੇ ਕੋਈ ਜਾਣਕਾਰੀ ਦੇਖਣੀ ਹੈ ਤੇ ਉਹਦੇ ਲਈ ਅਸੀਂ ਵੈਬ ਬਰਾਊਜ਼ਰ ਵਰਤਦੇ ਹਾਂ। ਤੇ ਵੈਬ ਬਰਾਊਜ਼ਰ ਕਿਹੜੇ-ਕਿਹੜੇ ਹੋ ਸਕਦੇ ਹੈ? Mozilla Firefox, Google Chrome, Microsoft Internet Explorer, Apple Safari ਜਾਂ ਓਪੇਰਾ। ਇਹਨਾਂ ਵਿੱਚ ਆਪਾਂ ਕੋਈ ਵੀ ਵਰਤ ਸਕਦੇ ਹਾਂ। ਅੱਜ ਕੱਲ੍ਹ ਇੱਕ ਐਜ ਹੈ ਜਾਂ UC browser ਹੈ, ਇਹ ਵੀ ਸਾਡੇ ਕੀ ਨੇ? Web browser.
ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਹੈ, modem ਕੀ ਹੈ? ਇਸ ਦੀਆਂ ਕਿਸਮਾਂ ਅਤੇ ਰਫ਼ਤਾਰ ਸੰਬੰਧੀ ਜਾਣਕਾਰੀ ਦਿਓ। Modem ਇੱਕ ਇੰਟਰਨੈਟ ਚਲਾਉਣ ਵਾਲਾ ਯੰਤਰ ਹੈ। ਜੇਕਰ ਅਸੀਂ ਆਪਣੇ ਮੰਨ ਲਓ ਸਕੂਲ ਦੀ ਲੈਬ ਦੇ ਵਿੱਚ ਨੈਟ ਚਲਾ ਰਹੇ ਹਾਂ ਜਾਂ ਘਰਾਂ 'ਚ ਨੈਟ ਚਲਾਉਣਾ ਹੈ, ਤੇ ਉਹਦੇ ਲਈ ਅਸੀਂ ਕੀ ਕਰਦੇ ਹਾਂ? Modem ਲਗਾਉਂਦੇ ਹਾਂ, ਕਿਉਂਕਿ ਮੋਬਾਈਲ ਵਿੱਚ ਤਾਂ ਸਿਮ ਪਾ ਕੇ ਨੈਟ ਚਲਾ ਸਕਦੇ ਹਾਂ। ਜੇਕਰ ਘਰ ਵਿੱਚ ਤੁਸੀਂ ਆਪਣੀ ਸਮਾਰਟ LED ਚਲਾਉਣੀ ਹੈ, ਕੰਪਿਊਟਰ ਚਲਾਉਣਾ, ਲੈਪਟਾਪ ਚਲਾਉਣਾ ਹੈ, ਤੇ ਉਹਦੇ ਲਈ ਲੋਕੀ ਘਰਾਂ ਵਿੱਚ ਜਿਹੜਾ ਕਨੈਕਸ਼ਨ ਲੈਂਦੇ ਨੇ, ਉਹ ਬਰੋਡਬੈਂਡ ਕਨੈਕਸ਼ਨ ਹੁੰਦਾ ਹੈ ਤੇ ਉਹਦੇ ਲਈ ਇੱਕ ਡਿਵਾਈਸ ਲੱਗਦੀ ਹੈ ਜਿਸ ਨੂੰ modem ਕਿਹਾ ਜਾਂਦਾ ਹੈ। ਤੇ modem ਦਾ ਪੂਰਾ ਨਾਮ ਮੋਡੂਲੇਟਰ ਡੀਮੋਡੂਲੇਟਰ ਹੁੰਦਾ ਹੈ। ਮੋਡੂਲੇਟਰ ਕੀ ਕਰਦਾ ਹੈ? ਡਿਜੀਟਲ ਸਿਗਨਲ ਨੂੰ ਐਨਾਲੋਗ ਸਿਗਨਲ ਵਿੱਚ ਬਦਲਦਾ ਹੈ ਅਤੇ ਡੀਮੋਡੂਲੇਟਰ ਐਨਾਲੋਗ ਸਿਗਨਲ ਨੂੰ ਡਿਜੀਟਲ ਸਿਗਨਲ ਵਿੱਚ ਬਦਲਦਾ ਹੈ। ਤੇ ਇਹਦਾ ਮਤਲਬ ਹੈ ਕਿ ਜਦੋਂ ਅਸੀਂ ਕੰਪਿਊਟਰ ਤੇ ਕੰਮ ਕਰ ਰਹੇ ਹੁੰਦੇ ਹਾਂ, ਉਹ ਇੱਕ ਡਿਜੀਟਲ ਡਿਵਾਈਸ ਹੈ, ਬਟ ਜਿਹੜਾ modem ਹੈ ਉਹਦੇ ਨਾਲ ਇੱਕ ਟੈਲੀਫੋਨ ਲਾਈਨ ਲੱਗੀ ਹੁੰਦੀ ਹੈ ਜਿਹਦੀ ਮਦਦ ਨਾਲ modem ਕੰਮ ਕਰਦਾ ਹੈ ਤੇ ਉਹਦੀ ਲਾਈਨ ਹੁੰਦੀ ਹੈ ਉਹ ਐਨਾਲੋਗ ਹੁੰਦੀ ਹੈ। ਜਦੋਂ ਅਸੀਂ ਕੰਪਿਊਟਰ ਤੋਂ ਡਾਟਾ ਟੈਲੀਫੋਨ ਲਾਈਨ ਤੇ ਭੇਜਦੇ ਹਾਂ ਤੇ ਮੋਡੂਲੇਟਰ ਉਸ ਟਾਈਮ ਕੀ ਕਰਦਾ ਹੈ? ਡਿਜੀਟਲ ਸਿਗਨਲ ਨੂੰ ਐਨਾਲੋਗ ਸਿਗਨਲ 'ਚ ਬਦਲ ਦਿੰਦਾ ਹੈ। ਉਸ ਤੋਂ ਬਾਅਦ ਜਦੋਂ ਡਾਟਾ ਡੈਸਟੀਨੇਸ਼ਨ ਤੇ ਪਹੁੰਚਦਾ ਹੈ ਤੇ ਦੁਬਾਰਾ ਟੈਲੀਫੋਨ ਲਾਈਨ ਤੋਂ ਡਾਟਾ ਜਦੋਂ ਕੰਪਿਊਟਰ ਕੋਲ ਆਉਂਦਾ ਹੈ ਜਾਂ ਇਲੈਕਟ੍ਰੋਨਿਕ ਡਿਵਾਈਸ ਕੋਲ ਆਉਂਦਾ ਹੈ, ਤਾਂ ਦੁਬਾਰਾ ਡੀਮੋਡੂਲੇਟਰ ਕੀ ਕਰਦਾ ਹੈ? ਐਨਾਲੋਗ ਸਿਗਨਲ ਨੂੰ ਡਿਜੀਟਲ ਸਿਗਨਲ ਵਿੱਚ ਬਦਲਦਾ ਹੈ। ਤੇ modem ਦੋ ਕਿਸਮ ਦੇ ਹੁੰਦੇ ਹਨ, ਅੰਦਰੂਨੀ modem ਤੇ ਬਾਹਰੀ modem। ਜਿੱਦਾਂ ਦੇ ਨਾਂ ਤੋਂ ਕਲੀਅਰ ਹੈ, ਅੰਦਰੂਨੀ modem, ਇਹ modem CPU ਦੇ ਅੰਦਰ ਲੱਗਿਆ ਹੁੰਦਾ ਹੈ। ਇਹ ਵੱਧ ਬਿਜਲੀ ਦੀ ਖਪਤ ਕਰਦਾ ਹੈ। ਵੱਧ ਬਿਜਲੀ ਖਪਤ ਕਿਉਂ ਕਰਦਾ? ਕਿਉਂਕਿ ਜਿੱਦਾਂ ਹੀ ਆਪਾਂ CPU on ਕਰਾਂਗੇ, ਕੰਪਿਊਟਰ ਔਨ ਕਰਾਂਗੇ, ਇਹ ਨਾਲ ਹੀ ਚਾਲੂ ਹੋ ਜਾਏਗਾ ਤੇ ਬਿਜਲੀ ਕੰਜ਼ਿਊਮ ਕਰਨੀ ਸ਼ੁਰੂ ਕਰ ਦੇਗਾ। ਤੇ ਇਸ ਦੀ ਰਫ਼ਤਾਰ ਬਾਹਰੀ modem ਨਾਲੋਂ ਘੱਟ ਹੁੰਦੀ ਹੈ। ਜਿਹੜੀ ਸਪੀਡ ਹੈ ਇਹ ਇਹਦੇ ਨਾਲੋਂ ਘੱਟ ਹੁੰਦੀ ਹੈ ਬਾਹਰੀ modem ਨਾਲੋਂ। ਤੇ ਇਹ modem ਜਿਹੜਾ ਇਹਦਾ ਕਾਰਡ ਕੁਛ ਇਸ ਤਰ੍ਹਾਂ ਨਜ਼ਰ ਆਉਂਦਾ ਹੈ ਤੇ ਇਹਦੇ ਵਿੱਚ ਟੈਲੀਫੋਨ ਕਨੈਕਸ਼ਨ ਲਾਈਨ ਜਿਹੜੀ ਹੈ ਉਹ ਸਿੱਧੀ ਜੁੜਦੀ ਹੈ। ਅੱਜ ਕੱਲ੍ਹ ਇਸ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। ਨੰਬਰ 2, ਬਾਹਰੀ modem। ਇਹ modem CPU ਦੇ ਬਾਹਰ ਲੱਗਿਆ ਹੁੰਦਾ ਹੈ। ਇਹ ਘੱਟ ਬਿਜਲੀ ਦੀ ਖਪਤ ਕਰਦਾ ਹੈ। ਇਸ ਦੀ ਰਫ਼ਤਾਰ ਅੰਦਰੂਨੀ modem ਨਾਲੋਂ ਵੱਧ ਹੁੰਦੀ ਹੈ। ਤੇ ਜਿਹੜਾ ਐਕਸਟਰਨਲ modem ਹੈ, ਬਾਹਰੀ modem ਹੈ, ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਇਸ ਤੋਂ ਐਂਟੀਨੇ ਲੱਗੇ ਹੋਏ ਨੇ। ਐਂਟੀਨਾ ਲੱਗੇ ਨੇ ਵਾਈਫਾਈ ਲਈ। ਜੇਕਰ ਇੱਕ ਐਂਟੀਨਾ ਹੈ ਤਾਂ ਵਾਈਫਾਈ ਦੀ ਰੇਂਜ ਘੱਟ ਹੋਵੇਗੀ, ਜੇ ਦੋ ਐਂਟੀਨਾਜ਼ ਹੈ ਤਾਂ ਵਾਈਫਾਈ ਦੀ ਰੇਂਜ ਘੱਟ ਹੋਵੇਗੀ। ਤੇ ਅੱਜ ਕੱਲ੍ਹ ਇਸ modem ਦੀ ਵਰਤੋਂ ਕਾਫੀ ਜ਼ਿਆਦਾ ਹੁੰਦੀ ਹੈ ਤੇ ਅੰਦਰੂਨੀ modem ਜਾਂ ਜਿਹੜਾ ਇੰਟਰਨਲ modem ਹੈ ਉਸ ਦੀ ਵਰਤੋਂ ਘੱਟ ਹੁੰਦੀ ਹੈ। Modem ਦੀ ਰਫ਼ਤਾਰ ਹੇਠ ਲਿਖੀਆਂ ਯੂਨਿਟਾਂ ਵਿੱਚ ਮਾਪੀ ਜਾ ਸਕਦੀ ਹੈ। ਉਹ ਯੂਨਿਟਸ ਨੇ BPS, KBPS ਤੇ MBPS। BPS ਦਾ ਮਤਲਬ bits per second, KBPS kilobits per second ਤੇ MBPS megabits per second। ਜਿਹੜਾ BPS ਹੈ ਸਭ ਤੋਂ ਘੱਟ ਸਪੀਡ ਹੈ, KBPS BPS ਤੋਂ ਜ਼ਿਆਦਾ ਹੁੰਦੀ ਹੈ ਤੇ MBPS ਜਿਹੜੀ ਹੈ ਉਹ ਸਭ ਤੋਂ ਜ਼ਿਆਦਾ ਸਪੀਡ ਹੈ। ਤੇ ਅੱਜ ਕੱਲ੍ਹ ਜਿਹੜੇ modem ਆ ਰਹੇ ਨੇ ਉਹ ਸਪੀਡ ਸਾਨੂੰ MBPS 'ਚ ਦੇ ਰਹੇ ਨੇ।
ਅਗਲਾ ਪ੍ਰਸ਼ਨ ਹੈ, ਇੰਟਰਨੈਟ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਸਹੂਲਤਾਂ ਦਾ ਵਰਣਨ ਕਰੋ ਕਿ ਇੰਟਰਨੈਟ ਸਾਨੂੰ ਕਿਹੜੀ-ਕਿਹੜੀਆਂ ਸਹੂਲਤਾਂ ਪ੍ਰਦਾਨ ਕਰਦਾ ਹੈ। ਇੰਟਰਨੈਟ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਸਹੂਲਤਾਂ ਹੇਠ ਲਿਖੇ ਅਨੁਸਾਰ ਹਨ। ਨੰਬਰ 1, ਇਸ ਦੇ ਰਾਹੀਂ ਅਸੀਂ ਸੂਚਨਾ ਦੀ ਸਾਂਝ ਕਰ ਸਕਦੇ ਹਾਂ। ਸੂਚਨਾ ਭੇਜਣ ਲਈ ਅਸੀਂ ਕੀ ਕਰ ਸਕਦੇ ਹਾਂ? ਅਲੱਗ-ਅਲੱਗ ਤਰ੍ਹਾਂ ਦੇ ਚੈਨਲ ਯੂਜ਼ ਕਰ ਸਕਦੇ ਹਾਂ, ਜਿੱਦਾਂ ਅਸੀਂ WhatsApp ਨਾਲ ਸੂਚਨਾ ਭੇਜਦੇ ਹਾਂ ਜਾਂ ਈਮੇਲ ਦੇ ਨਾਲ ਜਾਂ ਮੈਸੇਂਜਰ ਦੇ ਥਰੂ। ਨੰਬਰ 2, ਇਸ ਦੇ ਰਾਹੀਂ ਅਸੀਂ ਔਨਲਾਈਨ ਖਬਰਾਂ ਦੇਖ ਸਕਦੇ ਹਾਂ। ਔਨਲਾਈਨ ਖਬਰਾਂ ਦੇਖਣ ਲਈ YouTube 'ਤੇ ਵੀ ਚੈਨਲ ਹੈ, Facebook page ਵੀ ਹੈਗੇ ਨੇ ਅਤੇ ਇਸ ਤੋਂ ਇਲਾਵਾ ਜਿਹੜੇ ਸਾਡੇ TV 'ਤੇ ਚੈਨਲ ਆਉਂਦੇ ਨੇ, ਉਹਨਾਂ ਦੇ ਵੀ ਅੱਗੇ ਲਿੰਕ ਹੈਗੇ ਆ, ਜਿੱਥੇ ਜਾ ਕੇ ਅਸੀਂ ਉਹਨਾਂ ਦੀ ਖਬਰਾਂ ਸੁਣ ਸਕਦੇ ਹਾਂ ਅਤੇ ਪੜ੍ਹ ਵੀ ਸਕਦੇ ਹਾਂ ਅਤੇ ਦੇਖ ਵੀ ਸਕਦੇ ਹਾਂ। ਨੰਬਰ 3, ਇਸ ਦੇ ਰਾਹੀਂ ਅਸੀਂ ਤੇਜ਼ ਰਫ਼ਤਾਰ ਨਾਲ ਸੰਦੇਸ਼ ਭੇਜ ਸਕਦੇ ਹਾਂ। ਉਦਾਹਰਨ ਵਜੋਂ ਈਮੇਲ, ਚੈਟਿੰਗ, ਕਿ ਜੇਕਰ ਆਪਾਂ ਕੋਈ ਮੈਸੇਜ ਭੇਜਣਾ ਤੇ ਬੜੀ ਫਾਸਟ ਸਪੀਡ ਨਾਲ ਈਮੇਲ ਜਾਂ ਚੈਟਿੰਗ ਦੇ ਥਰੂ ਭੇਜ ਸਕਦੇ ਹਾਂ। ਨੰਬਰ 4, ਇਸ ਦੇ ਰਾਹੀਂ ਅਸੀਂ ਕੱਪੜੇ, ਕਿਤਾਬਾਂ ਅਤੇ ਹੋਰ ਸਮਾਨ ਦੀ ਔਨਲਾਈਨ ਸ਼ਾਪਿੰਗ ਵੀ ਕਰ ਸਕਦੇ ਹਾਂ। ਮਤਲਬ e-commerce ਦੀ ਵੈਬਸਾਈਟ ਸਾਡੇ ਕੋਲ ਹੁੰਦੀਆਂ ਨੇ, ਜਿੱਦਾਂ Amazon, Snapdeal, Meesho, 1mg, 1mg ਅਤੇ ਜਾਂ ਇਸ ਤੋਂ ਇਲਾਵਾ ਹੋਰ ਜਿਹੜੀਆਂ ਵੈਬਸਾਈਟ ਜਿੱਦਾਂ OLX, Quikr.com, ਉੱਥੋਂ ਦੀ ਸ਼ੋਪਿੰਗ ਕਰ ਸਕਦੇ ਹਾਂ ਅਤੇ ਆਪਾਂ ਸਮਾਨ ਖਰੀਦ ਵੀ ਸਕਦੇ ਹਾਂ ਅਤੇ ਵੇਚ ਵੀ ਸਕਦੇ ਹਾਂ। ਨੰਬਰ 5, ਇੰਟਰਨੈਟ ਦੇ ਰਾਹੀਂ ਅਸੀਂ ਔਨਲਾਈਨ ਟਿਕਟਾਂ ਹੀ ਬੁੱਕ ਕਰਵਾ ਸਕਦੇ ਹਾਂ। ਜੇਕਰ ਆਪਾਂ ਫਲਾਈਟ ਦੀ ਟਿਕਟ ਬੁੱਕ ਕਰਵਾਉਣੀ ਹੈ, ਟ੍ਰੇਨ ਦੀ ਕਰਾਉਣੀ ਹੈ, ਬੱਸ ਦੀ ਕਰਾਉਣੀ ਹੈ ਜਾਂ ਥੀਏਟਰ 'ਚ ਮੂਵੀ ਦੀ ਟਿਕਟ ਬੁੱਕ ਕਰਵਾਉਣੀ ਹੈ, ਉਹ ਵੀ ਅਸੀਂ ਔਨਲਾਈਨ ਇੰਟਰਨੈਟ ਦੀ ਮਦਦ ਨਾਲ ਕਰਵਾ ਸਕਦੇ ਹਾਂ। ਨੰਬਰ 6, ਇਸ ਦੇ ਰਾਹੀਂ ਅਸੀਂ ਔਨਲਾਈਨ ਪੜ੍ਹਾਈ ਵੀ ਕਰ ਸਕਦੇ ਹਾਂ। ਮਤਲਬ ਕਿ ਇੰਟਰਨੈਟ ਆਪਾਂ ਔਨਲਾਈਨ ਪੜ੍ਹਾਈ ਵੀ ਕਰ ਸਕਦੇ ਹਾਂ। ਔਨਲਾਈਨ ਪੜ੍ਹਾਈ ਲਈ ਅਲੱਗ-ਅਲੱਗ YouTube channel ਦੇਖ ਸਕਦੇ ਹਾਂ ਅਸੀਂ, ਜਿੱਦਾਂ ਤੁਹਾਨੂੰ ਮੈਂ YouTube channel ਦੇ ਥਰੂ ਵੀਡੀਓ ਸ਼ੇਅਰ ਕਰ ਰਿਹਾ ਹਾਂ। ਇਸ ਤੋਂ ਇਲਾਵਾ Zoom 'ਤੇ ਕਲਾਸ ਲਗਾਉਂਦੇ ਹੋ ਤੁਸੀਂ, Google Meet 'ਤੇ ਲਗਾਉਂਦੇ ਹੋ ਜਾਂ ਟੀਚਮਿੰਟ ਐਪ 'ਤੇ ਵੀ ਲਗਾ ਸਕਦੇ ਹੋ। ਨੰਬਰ 7, ਇਸ ਦੇ ਲਈ ਅਸੀਂ ਗੇਮਸ, ਗਾਣੇ ਅਤੇ ਫਿਲਮਾਂ ਆਦਿ ਨਾਲ ਆਪਣਾ ਮਨੋਰੰਜਨ ਵੀ ਕਰ ਸਕਦੇ ਹਾਂ ਕਿ ਇੰਟਰਨੈਟ ਸਾਡਾ ਇੱਕ ਮਨੋਰੰਜਨ ਦਾ ਸਾਧਨ ਵੀ ਹੈ ਕਿ ਆਪਾਂ ਔਨਲਾਈਨ ਗੇਮਸ ਖੇਡ ਸਕਦੇ ਹਾਂ, ਗਾਣੇ ਸੁਣ ਸਕਦੇ ਹਾਂ ਜਾਂ YouTube ਤੋਂ ਫਿਲਮਾਂ ਦੇਖ ਸਕਦੇ ਹਾਂ। ਤੀਸਰਾ ਪ੍ਰਸ਼ਨ ਹੈ, ਈਮੇਲ ਕੀ ਹੈ? ਈਮੇਲ ਦੀ ਵਰਤੋਂ ਦੇ ਲਾਭ ਲਿਖੋ। ਈਮੇਲ ਦਾ ਪੂਰਾ ਨਾਮ ਇਲੈਕਟ੍ਰੋਨਿਕ ਮੇਲ ਹੈ। ਇਹ ਇੰਟਰਨੈਟ ਦੀ ਇੱਕ ਸੁਵਿਧਾ ਹੈ। ਇਸ ਰਾਹੀਂ ਅਸੀਂ ਦੁਨੀਆ ਵਿੱਚ ਕਿਸੇ ਵੀ ਥਾਂ ਤੇ ਸੰਦੇਸ਼ ਭੇਜ ਸਕਦੇ ਹਾਂ। ਈਮੇਲ ਰਾਹੀਂ ਅਸੀਂ ਟੈਕਸਟ, ਤਸਵੀਰਾਂ, ਆਡੀਓ ਅਤੇ ਵੀਡੀਓ ਫਾਈਲਾਂ ਭੇਜ ਸਕਦੇ ਹਾਂ। ਉਦਾਹਰਨ ਵਜੋਂ gmail.com, yahoo.com, rediff.com ਇਹ ਕੁਝ ਫ੍ਰੀ ਵਿੱਚ ਪ੍ਰੋਵਾਈਡ ਕੀਤੀਆਂ ਜਾਣ ਵਾਲੀਆਂ ਈਮੇਲ ਸਾਈਟਸ ਨੇ। ਤੇ ਈਮੇਲ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਈਮੇਲ ਜਿਹੜੀ ਹੈ, ਉਸ ਨੂੰ ਆਪਾਂ ਆਪਣੇ ਮੋਬਾਈਲ ਵਿੱਚ ਵੀ ਓਪਨ ਕਰ ਸਕਦੇ ਹਾਂ। ਤੁਸੀਂ Google apps ਵਿੱਚ ਜਾ ਕੇ Gmail ਨਾਮ ਦੀ ਐਪ ਦੇਖ ਸਕਦੇ ਹੋ। ਉਹ ਤੁਹਾਡੀ ਕੀ ਹੈ? ਇੱਕ ਈਮੇਲ ਹੈ ਜਿਹੜੀ Google ਵੱਲੋਂ ਪ੍ਰੋਵਾਈਡ ਕੀਤੀ ਗਈ ਹੈ।
ਤੇ ਜਦੋਂ ਤੁਸੀਂ ਕੋਈ ਐਂਡਰੋਇਡ ਫੋਨ ਲੈਂਦੇ ਹੋ ਤੇ ਪਲੇ ਸਟੋਰ ਦੇ ਵਿੱਚ ਤੁਹਾਨੂੰ ਜੀਮੇਲ ਅਕਾਊਂਟ ਐਡ ਕਰਨ ਲਈ ਉਹ ਕਹਿੰਦਾ ਹੈ, ਉਹ ਤੁਹਾਡਾ ਜਿਹੜਾ ਈਮੇਲ ਅਕਾਊਂਟ ਹੀ ਹੈ ਜਿਹੜਾ ਤੁਸੀਂ ਗੂਗਲ 'ਚ ਬਣਾਇਆ ਜਾਂ ਜੀਮੇਲ 'ਚ ਬਣਾਇਆ, ਉਹ ਅਕਾਊਂਟ ਹੁੰਦਾ ਹੈ। ਤੇ ਈਮੇਲ ਦੇ ਅੰਦਰ ਇੱਕ ਲਿਮਟ ਹੁੰਦੀ ਹੈ ਫ੍ਰੀ ਵਾਲੀ ਦੇ ਅੰਦਰ ਕਿ ਜੇਕਰ ਕੋਈ ਤੁਸੀਂ ਤਸਵੀਰ, ਆਡੀਓ ਜਾਂ ਵੀਡੀਓ ਭੇਜਣੀ ਹੈ, ਉਹਦਾ ਸਾਈਜ਼ 20 MB ਤੋਂ ਵੱਡਾ ਨਹੀਂ ਹੋਣਾ ਚਾਹੀਦਾ, 20 MB ਤੋਂ ਛੋਟਾ ਹੋਣਾ ਚਾਹੀਦਾ ਹੈ। ਤੇ ਹੁਣ ਅਸੀਂ ਗੱਲ ਕਰਦੇ ਹਾਂ ਈਮੇਲ ਦੇ ਲਾਭ। ਪਹਿਲਾ ਹੈ, ਈਮੇਲ ਦੀ ਰਫ਼ਤਾਰ ਬਹੁਤ ਤੇਜ਼ ਹੁੰਦੀ ਹੈ। ਮਤਲਬ ਕਿ ਜਿੱਦਾਂ ਅਸੀਂ ਮੈਸੇਜ ਸੈਂਡ ਕੀਤਾ, ਵਿਦਇਨ ਸੈਕਿੰਡਸ ਉਹ ਮੈਸੇਜ ਜਿਹੜਾ ਉਹ ਡੈਸਟੀਨੇਸ਼ਨ ਤੇ ਪਹੁੰਚ ਜਾਂਦਾ ਹੈ। ਉਹ ਡੈਸਟੀਨੇਸ਼ਨ ਸਾਡਾ ਆਪਣਾ ਸ਼ਹਿਰ ਹੋ ਸਕਦਾ ਹੈ, ਦੇਸ਼ ਹੋ ਸਕਦਾ ਹੈ ਜਾਂ ਬਾਹਰ ਦੀ ਕੋਈ ਕੰਟਰੀ ਹੋ ਸਕਦੀ ਹੈ। ਨੰਬਰ 2, ਈਮੇਲ ਕਿਸੇ ਵੀ ਸਮੇਂ ਅਤੇ ਕਿਸੇ ਵੀ ਥਾਂ ਤੋਂ ਭੇਜੀ ਜਾ ਸਕਦੀ ਹੈ। ਮਤਲਬ ਕਿ ਅਸੀਂ day time, night time, evening time, ਜਿਸ ਟਾਈਮ ਮਰਜ਼ੀ ਆਪਣੇ ਘਰ ਤੋਂ, ਆਫਿਸ ਤੋਂ ਜਾਂ ਮੋਬਾਈਲ ਤੋਂ ਕਿਤੋਂ ਵੀ ਭੇਜ ਸਕਦੇ ਹਾਂ। ਨੰਬਰ 3, ਈਮੇਲ ਇੱਕ ਮੁਫਤ ਸੇਵਾ ਹੈ। ਤੁਹਾਨੂੰ ਦੱਸਿਆ ਹੈ ਕਿ ਜਿੱਦਾਂ ਗੂਗਲ ਕੰਪਨੀ ਜੀਮੇਲ ਪ੍ਰੋਵਾਈਡ ਕਰਦੀ ਹੈ, ਯਾਹੂ ਕੰਪਨੀ ਯਾਹੂ ਤੇ ਰੈਡਿਫ ਕੰਪਨੀ ਰੈਡਿਫ। ਤੇ ਨੰਬਰ 4, ਈਮੇਲ ਦਾ ਪ੍ਰਯੋਗ ਬਹੁਤ ਆਸਾਨ ਹੈ। ਤੇ ਆਪਾਂ ਕਹਿ ਸਕਦੇ ਹਾਂ ਕਿ ਈਮੇਲ ਨੂੰ ਆਸਾਨ ਕਰ ਮਤਲਬ ਪ੍ਰਯੋਗ ਕਰਨਾ ਬੜਾ ਆਸਾਨ ਹੈ ਕਿ ਜਿਹਦਾ ਚ ਕੰਪੋਜ਼ ਨਾਮ ਦਾ ਆਪਸ਼ਨ ਆਉਂਦਾ, ਉਹ ਈਮੇਲ ਭੇਜਣ ਦੇ ਕੰਮ ਆਉਂਦਾ ਹੈ। ਇਨਬਾਕਸ ਦੇ ਅੰਦਰ ਜਿਹੜੀਆਂ ਸਾਨੂੰ ਮੇਲਸ ਆਉਂਦੀਆਂ ਉਹ 'ਚ ਸ਼ੋ ਹੁੰਦੀਆਂ ਨੇ, ਜਿਹੜੀਆਂ ਆਪਾਂ ਭੇਜੀਆਂ ਉਹ ਸੈਂਟ ਆਈਟਮ 'ਚ ਆ ਜਾਂਦੀਆਂ ਤੇ ਜਿਹੜੀਆਂ ਆਪਾਂ ਡਿਲੀਟ ਕੀਤੀਆਂ ਉਹ ਟਰੈਸ਼ ਨਾਮ ਦੇ ਫੋਲਡਰ 'ਚ ਸਟੋਰ ਹੋ ਜਾਂਦੀਆਂ ਨੇ। ਤੁਸੀਂ ਆਪਣਾ ਮੋਬਾਈਲ ਖੋਲ੍ਹ ਕੇ ਜੀਮੇਲ ਵਿੱਚ ਜਾ ਕੇ ਇਹ ਜਿਹੜੇ ਤੁਹਾਨੂੰ ਮੈਂ ਆਪਸ਼ਨ ਦੱਸੇ ਉਹ ਚੈੱਕ ਕਰ ਸਕਦੇ ਹੋ। ਤੇ ਪ੍ਰਸ਼ਨ ਨੰਬਰ 4 ਹੈ, ਵਰਲਡ ਵਾਈਡ ਵੈਬ ਤੇ ਨੋਟ ਲਿਖੋ, ਮੀਨਸ ਕਿ WWW। ਇਸ ਨੂੰ W3 ਜਾਂ ਵੈਬ ਵੀ ਕਿਹਾ ਜਾਂਦਾ ਹੈ। W3 ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਇਹ 'ਚ 3 W ਆਉਂਦੇ ਨੇ, WWW। ਇਹ ਇੰਟਰਨੈਟ ਦਾ ਭਾਗ ਹੈ, ਮਤਲਬ ਕਿ ਇਹ ਇੰਟਰਨੈਟ ਦਾ ਇੱਕ ਪਾਰਟ ਹੈਗਾ। ਇਹ ਆਨਲਾਈਨ ਸਮੱਗਰੀ ਦਾ ਇੱਕ ਨੈਟਵਰਕ ਹੈ। ਇਸ ਨੂੰ 1991 ਵਿੱਚ ਟਿਮ ਬਰਨਰਸ ਲੀ ਵੱਲੋਂ ਤਿਆਰ ਕੀਤਾ ਗਿਆ। ਇਸ ਵਿੱਚ ਵੈਬ ਪੇਜਾਂ ਨੂੰ ਦੇਖਣ ਲਈ ਵੈਬ ਬਰਾਊਜ਼ਰਾਂ ਦੀ ਵਰਤੋਂ ਹੁੰਦੀ ਹੈ। Google Chrome, UC browser, Opera, Internet Explorer ਆਦਿ ਕੁਝ ਵੈਬ ਬਰਾਊਜ਼ਰ ਹਨ ਜਿਹੜੇ ਇਹਦੇ 'ਚ ਵਰਤੇ ਜਾਂਦੇ ਨੇ। ਤੇ ਵਰਲਡ ਵਾਈਡ ਵੈਬ ਜਿਹੜਾ ਹੈ WWW ਹੈ। ਇਸ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਅਸੀਂ ਕੋਈ ਵੈਬਸਾਈਟ ਓਪਨ ਕਰਦੇ ਹਾਂ ਤੇ ਉਹਦੇ ਸ਼ੁਰੂ 'ਚ ਆਪਾਂ ਲਗਾਉਂਦੇ ਹਾਂ www.google.com, ਜਿੱਦਾਂ www.facebook.com, www.instagram.com। ਤੇ ਮਤਲਬ ਕਿ ਕੋਈ ਵੀ ਵੈਬਸਾਈਟ ਓਪਨ ਕਰਨੀ ਹੈ, ਉਹਦੀ ਸਟਾਰਟਿੰਗ 'ਚ WWW ਲਗਾਉਣਾ ਜ਼ਰੂਰੀ ਹੁੰਦਾ। ਤੇ ਇਹਦੇ ਬਾਰੇ ਦੱਸਣਾ ਚਾਹਾਂਗਾ ਕਿ ਜਿਹੜਾ ਵਰਲਡ ਵਾਈਡ ਵੈਬ ਦਾ ਕੰਟੈਂਟ ਹੈ ਉਹ ਇੱਕ ਭਾਸ਼ਾ ਹੈਗੀ ਹੈ HTML, ਜਿਸ ਨੂੰ ਬੋਲਦੇ ਆ ਹਾਈਪਰ ਟੈਕਸਟ ਮਾਰਕਅਪ ਲੈਂਗੁਏਜ। ਇਸ ਨੂੰ ਉਹਦੇ ਵਿੱਚ ਤਿਆਰ ਕੀਤਾ ਜਾਂਦਾ ਹੈ। ਤੇ ਇਹ ਨੀਚੇ ਤਸਵੀਰ ਨਜ਼ਰ ਆ ਰਹੀ ਹੈ, ਇਹ ਟਿਮ ਬਰਨਰਸ ਲੀ ਦੀ ਹੈ, ਜਿਨ੍ਹਾਂ ਨੇ 1991 ਵਿੱਚ 1991 ਵਿੱਚ WWW ਨੂੰ ਤਿਆਰ ਕੀਤਾ ਸੀ।
ਤੇ ਪ੍ਰਸ਼ਨ ਨੰਬਰ 5 ਹੈ, ਇੰਟਰਨੈਟ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਕੁਝ ਮੁੱਖ ਸੇਵਾਵਾਂ ਦਾ ਵਰਣਨ ਕਰੋ। ਇੰਟਰਨੈਟ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਮੁੱਖ ਸੇਵਾਵਾਂ ਹੇਠ ਲਿਖੇ ਅਨੁਸਾਰ ਹਨ। ਨੰਬਰ 1 ਗੱਲ ਕਰਦੇ ਹਾਂ ਈਮੇਲ ਦੀ। ਇਹਦੇ ਬਾਰੇ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇਸ ਦਾ ਪੂਰਾ ਨਾਮ ਇਲੈਕਟ੍ਰੋਨਿਕ ਮੇਲ ਹੈ। ਇਸ ਤਰ੍ਹਾਂ ਹੀ ਇਸ ਦੁਨੀਆ ਵਿੱਚ ਕਿਸੇ ਵੀ ਥਾਂ ਤੇ ਸੰਦੇਸ਼ ਭੇਜ ਸਕਦੇ ਹਾਂ। ਈਮੇਲ ਰਾਹੀਂ ਟੈਕਸਟ, ਤਸਵੀਰਾਂ, ਆਡੀਓ ਅਤੇ ਵੀਡੀਓ ਫਾਈਲਾਂ ਭੇਜੀਆਂ ਜਾ ਸਕਦੀਆਂ ਹਨ। Number 2, searching. Searching ਦਾ ਅਰਥ ਹੈ ਕੁਝ ਲੱਭਣਾ। ਇੰਟਰਨੈਟ ਤੇ ਬਹੁਤ ਜ਼ਿਆਦਾ ਵੈਬਸਾਈਟਾਂ ਮੌਜੂਦ ਹਨ। ਇੰਟਰਨੈਟ ਤੋਂ ਕਿਸੇ ਵੀ ਕਿਸਮ ਦੀ ਜਾਣਕਾਰੀ ਲੱਭਣ ਲਈ ਸਰਚ ਇੰਜਨਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਕਿ google.com, bing.com, ask.com, altavista.com ਜਾਂ lycos.com। ਇਹ ਅਲੱਗ-ਅਲੱਗ ਵੈਬਸਾਈਟਸ ਨੇ ਜਾਂ ਸਰਚ ਇੰਜਨ ਨੇ, ਜਿਨ੍ਹਾਂ ਦੀ ਮਦਦ ਨਾਲ ਅਸੀਂ ਨੈਟ ਤੋਂ ਕੋਈ ਵੀ ਚੀਜ਼ ਜਾਂ ਕੋਈ ਵੀ ਟੌਪਿਕ ਫਾਈਂਡ ਆਊਟ ਕਰ ਸਕਦੇ ਹਾਂ, ਲੱਭ ਸਕਦੇ ਹਾਂ। ਨੰਬਰ 3, ਚੈਟਿੰਗ। ਇੰਟਰਨੈਟ ਦੇ ਰਾਹੀਂ ਅਸੀਂ ਟੈਕਸਟ, ਆਡੀਓ ਜਾਂ ਵੀਡੀਓ ਚੈਟ ਕਰ ਸਕਦੇ ਹਾਂ। ਮਤਲਬ ਜੇਕਰ ਆਪਾਂ ਕਿਸੇ ਨਾਲ ਟੈਕਸਟ ਮੈਸੇਜ ਭੇਜ ਕੇ ਗੱਲਬਾਤ ਕਰ ਰਹੇ ਹਾਂ, ਉਹ ਟੈਕਸਟ ਚੈਟਿੰਗ ਹੈ। ਜੇ ਆਪਾਂ ਵੌਇਸ ਨੋਟ ਭੇਜ ਰਹੇ ਹਾਂ, ਆਡੀਓ ਚੈਟ ਹੈ। ਜੇ ਵੀਡੀਓ ਕਾਲ ਕਰ ਰਹੇ ਹਾਂ ਤੇ ਉਹ ਵੀਡੀਓ ਚੈਟ ਹੈ। ਤੇ ਨੰਬਰ 4, e-commerce. ਇੰਟਰਨੈਟ ਰਾਹੀਂ ਆਨਲਾਈਨ ਵਪਾਰ ਜਾਂ ਸ਼ਾਪਿੰਗ ਕਰਨ ਨੂੰ e-commerce ਕਿਹਾ ਜਾਂਦਾ ਹੈ। ਮਤਲਬ ਕਿ e-commerce ਦਾ ਮਤਲਬ ਇਲੈਕਟ੍ਰੋਨਿਕ ਕਮਰਸ ਹੁੰਦਾ ਹੈ। ਤੇ ਜਦੋਂ ਅਸੀਂ ਆਨਲਾਈਨ ਚੀਜ਼ਾਂ ਦੀ ਖਰੀਦਦਾਰੀ ਕਰਦੇ ਹਾਂ ਜਾਂ ਉਹਨਾਂ ਨੂੰ ਵੇਚਦੇ ਹਾਂ ਆਨਲਾਈਨ, ਤਾਂ ਉਸ ਨੂੰ e-commerce ਕਿਹਾ ਜਾਂਦਾ ਹੈ। ਜੇਕਰ ਆਪਾਂ ਆਨਲਾਈਨ ਕੋਈ ਚੀਜ਼ ਖਰੀਦਣੀ ਹੈ ਤੇ ਅਲੱਗ-ਅਲੱਗ ਸਾਈਟਸ ਹੈ, ਜਿੱਦਾਂ ਕਿ Amazon ਹੈ, Snapdeal ਹੈ, Meesho ਹੈ। ਤੇ ਜੇਕਰ ਆਪਾਂ ਕੋਈ ਪੁਰਾਣੀ ਚੀਜ਼ ਖਰੀਦਣੀ ਹੈ ਜਾਂ ਵੇਚਣੀ ਹੈ ਤੇ olx.com ਜਾਂ quikr.com site ਦੀ ਵਰਤੋਂ ਕਰ ਸਕਦੇ ਹਾਂ। Number 5, file downloading. ਇੰਟਰਨੈਟ ਤੋਂ ਫਾਈਲਾਂ ਆਪਣੇ ਕੰਪਿਊਟਰ ਵਿੱਚ ਸੇਵ ਕਰਨ ਨੂੰ ਡਾਊਨਲੋਡਿੰਗ ਕਿਹਾ ਜਾਂਦਾ ਹੈ। ਮਤਲਬ ਆਪਾਂ ਇੰਟਰਨੈਟ ਤੇ ਕੰਮ ਕਰ ਰਹੇ ਹਾਂ, ਸਾਨੂੰ ਕੋਈ ਗਾਣਾ ਪਸੰਦ ਆ ਜਾਂਦਾ ਹੈ, ਕੋਈ ਸੌਫਟਵੇਅਰ ਪਸੰਦ ਆ ਜਾਂਦਾ ਹੈ ਜਾਂ ਕੋਈ ਵੀਡੀਓ ਪਸੰਦ ਆ ਜਾਂਦੀ YouTube ਤੋਂ, ਉਸ ਨੂੰ ਆਪਾਂ ਸੇਵ ਕਰਕੇ ਜਦੋਂ ਆਪਣੇ ਕੰਪਿਊਟਰ ਜਾਂ ਮੋਬਾਈਲ ਤੇ ਸੇਵ ਕਰ ਲੈਂਦੇ ਹਾਂ, ਉਸ ਨੂੰ ਬੋਲਦੇ ਡਾਊਨਲੋਡਿੰਗ। ਤੇ ਇਹਦਾ ਫਾਇਦਾ ਕੀ ਹੋਏਗਾ ਕਿ ਸਾਨੂੰ ਬਾਰ-ਬਾਰ ਨੈਟ ਚਲਾਉਣ ਦੀ ਜ਼ਰੂਰਤ ਨਹੀਂ ਪਵੇਗੀ, ਉਹ ਸਭ ਫਾਈਲ ਸਾਡੇ ਕੰਪਿਊਟਰ 'ਚ ਪਰਮਾਨੈਂਟ ਸੇਵ ਹੋ ਜਾਏਗੀ। ਤੇ ਲਾਸਟ ਤੇ ਛੇਵਾਂ ਹੈ ਫਾਈਲ ਅਪਲੋਡਿੰਗ। ਆਪਣੇ ਕੰਪਿਊਟਰ ਤੋਂ ਫਾਈਲਾਂ ਨੂੰ ਇੰਟਰਨੈਟ ਤੇ ਭੇਜਣ ਨੂੰ ਅਪਲੋਡਿੰਗ ਕਿਹਾ ਜਾਂਦਾ ਹੈ, ਕਿ ਜਦੋਂ ਅਸੀਂ ਆਪਣੇ ਕੰਪਿਊਟਰ ਤੋਂ ਫਾਈਲ ਇੰਟਰਨੈਟ ਤੇ ਭੇਜਦੇ ਹਾਂ, ਉਸ ਨੂੰ ਅਪਲੋਡਿੰਗ ਕਿਹਾ ਜਾਂਦਾ ਹੈ। ਜਿੱਦਾਂ ਕਿਸੇ ਬੋਰਡ ਦੀ ਕਲਾਸ ਦਾ ਰਿਜ਼ਲਟ ਆਉਂਦਾ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਜਾਂ CBSE board ਵੱਲੋਂ, ਜਦੋਂ ਰਿਜ਼ਲਟ ਵੈਬਸਾਈਟ ਤੇ ਪਾ ਦਿੱਤਾ ਜਾਂਦਾ ਹੈ, ਉਹ ਕੀ ਹੁੰਦੀ ਹੈ? ਅਪਲੋਡਿੰਗ। ਤੇ ਜਦੋਂ ਅਸੀਂ ਦੇਖਦੇ ਹਾਂ, ਉਹ ਕੀ ਹੁੰਦੀ ਹੈ? ਡਾਊਨਲੋਡਿੰਗ। ਇਸ ਤੋਂ ਇਲਾਵਾ ਤੁਸੀਂ WhatsApp ਤੇ ਜਦੋਂ ਕਿਸੇ ਨੂੰ ਵੀਡੀਓ ਭੇਜਦੇ ਹੋ, ਵੀਡੀਓ ਥੋੜ੍ਹਾ ਟਾਈਮ ਲੈਂਦੀ ਹੈ ਜਾਣ 'ਚ, ਤੁਸੀਂ ਦੇਖਿਆ ਹੋਣਾ ਜਿਹੜਾ ਸਮਾਂ ਲੱਗਦਾ ਹੈ ਉਹ ਅਪਲੋਡਿੰਗ ਹੈ। ਇਸ ਤੋਂ ਇਲਾਵਾ WhatsApp ਤੇ ਤੁਸੀਂ ਜੇਕਰ ਆਪਣਾ ਸਟੇਟਸ ਲਗਾਉਂਦੇ ਹੋ, ਉਹ ਵੀ ਕੀ ਹੈ? ਅਪਲੋਡਿੰਗ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।